ਅੱਜ ਸ਼ਿਵਰਾਤਰੀ ਦਾ ਤਿਉਹਾਰ ਪੂਰੇ ਦੇਸ਼ ਭਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵੇਲੇ ਆਪਾਂ ਪ੍ਰਾਚੀਨ ਮੰਦਿਰ ਝਟਪਟ ਬਨੀ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਨਾਲ ਪੰਜਾਬੀ ਫਿਲਮ ਦੀ ਅਦਾਕਾਰਾ ਸੋਨੀਆ ਮਾਨ ਨੇ ਆਪਣਾ ਰਾਜਨੀਤੀ ਦਾ ਸਫ਼ਰ ਜਿਹੜਾ ਹੈ ਇਸ ਮੰਦਿਰ ਦੇ ਵਿੱਚ ਸ਼ੁਰੂ ਕੀਤਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਸੋਨੀਆ ਮਾਨ ਜਿਹੜੇ ਨੇ ਇੱਥੇ ਪਹੁੰਚੇ ਨੇ। ਅੱਜ ਤੋਂ ਕੁਝ ਦਿਨ ਪਹਿਲਾਂ ਉਹਨਾਂ ਵੱਲੋਂ ਆਪਣਾ ਰਾਜਨੀਤੀ ਸਫ਼ਰ ਜਿਹੜਾ ਸ਼ੁਰੂ ਕੀਤਾ ਸੀ। ਅਰਵਿੰਦ ਕੇਜਰੀਵਾਲ ਹੋਣਾਂ ਦੇ ਥਰੂ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀਗੀ। ਅੱਜ ਉਹਨਾਂ ਵੱਲੋਂ ਝਟਪਟ ਬਨੀ ਮੰਦਿਰ ਦੇ ਵਿੱਚ ਆ ਕੇ ਨਤਮਸਤਕ ਹੋ ਕੇ ਆਪਣਾ ਸਫ਼ਰ ਜਿਹੜਾ ਸ਼ੁਰੂ ਕੀਤਾ ਹੈ। ਇਸ ਮੌਕੇ ਦੇ ਉੱਪਰ ਪਠਾਨਕੋਟ ਦੇ ਐਸਐਸਪੀ ਰਜਿੰਦਰ ਸਿੰਘ ਢਿੱਲੋਂ ਹੋਣਾਂ ਦੇ ਨਾਲ ਸਾਰੇ ਅਧਿਕਾਰੀ ਇੱਥੇ ਮੌਜੂਦ ਰਹੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੁਚੱਕ ਹੋਣਾਂ ਦੇ ਨਾਲ ਤੇ ਸੋਨੀਆ ਮਾਨ, ਜੋ ਕਿ ਪੰਜਾਬੀ ਫਿਲਮ ਦੀ ਅਦਾਕਾਰਾ ਨੇ, ਉਹਨਾਂ ਵੱਲੋਂ ਅੱਜ ਪਠਾਨਕੋਟ ਦੇ ਵਿੱਚ ਆ ਕੇ ਆਪਣਾ ਮੱਥਾ ਟੇਕਿਆ ਗਿਆ ਔਰ ਆਪਣਾ ਰਾਜਨੀਤਿਕ ਸਫ਼ਰ ਸ਼ੁਰੂ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਸਭ ਨੂੰ ਬਾਬਾ ਭੋਲਾਨਾਥ ਜੀ ਦੇ ਅੱਜ ਸ਼ਿਵਰਾਤਰੀ ਮਹਾਂਪਰਬ ਦੀਆਂ ਮੁਬਾਰਕਾਂ ਦਿੰਦਾ ਮੇਰੇ ਵੱਲੋਂ, ਪੰਜਾਬ ਸਰਕਾਰ ਵੱਲੋਂ। ਔਰ ਮੈਨੂੰ ਖੁਸ਼ੀ ਆ ਕਿ ਅੱਜ ਮੈਂ ਫਿਰ ਇੱਕ ਵਾਰ ਆਪਣੇ ਪਿਆਰੇ ਲੋਕਾਂ 'ਚ ਆਇਆ। Not only ਲੋਕ, ਬਲਕਿ ਮੈਂ ਆਪਣੀ ਪਿੰਡ ਦੀ ਜਨਮ ਭੂਮੀ ਤੇ ਆਇਆ। ਪਿੰਡ ਕਟਾਰੂਚੱਕ ਦਾ ਸਿਵਾਲਾ ਮੰਦਿਰ ਝਟਪਟ ਬਨੀ ਵਿਖੇ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਫਿਰ ਮੈਂ ਆਪਣੇ ਪਰਿਵਾਰ ਦੇ ਨਾਲ ਨਤਮਸਤਕ ਹੋਣ ਲਈ ਆਇਆ। ਸੋ ਸਭ ਨੂੰ ਇਸ ਪਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਔਰ ਮੈਨੂੰ ਖੁਸ਼ੀ ਆ ਕਿ ਅੱਜ ਸਾਡੇ ਵਿਹੜੇ 'ਚ, ਸਾਡੇ ਘਰ, ਸਾਡੇ ਨਗਰ ਦੇ ਵਿੱਚ ਪੰਜਾਬ ਦੇ ਬਹੁਤ ਵੱਡੇ ਅਦਾਕਾਰ, ਸਾਡੀ ਬੇਟੀ, ਸਾਡੀ ਧੀ ਸੋਨੀਆ ਮਾਨ, ਉਹ ਵੀ ਅੱਜ ਸਿਵਾਲਾ ਮੰਦਿਰ ਕਟਾਰੂਚੱਕ ਵਿਖੇ ਨਤਮਸਤਕ ਹੋਣ ਲਈ ਆਏ ਆ। ਸੋ ਮੈਂ ਉਹਨਾਂ ਲਈ ਵੀ ਅਰਦਾਸ ਕਰਦਾ, ਉਹਨਾਂ ਨੇ ਜਿਹੜਾ ਸਿਆਸੀ ਜੀਵਨ ਆਪਣਾ ਸ਼ੁਰੂ ਕੀਤਾ, ਇਹ ਉਹਨਾਂ ਦੀ ਜ਼ਿੰਦਗੀ ਦੇ ਨਾਲ ਸਾਡੇ ਪਿੰਡ ਦਾ ਇਤਿਹਾਸ ਜੁੜਿਆ ਰਹੇਗਾ ਕਿ ਉਹਨਾਂ ਨੇ ਸ਼ੁਰੂਆਤ ਇੱਥੋਂ ਕੀਤੀ ਆ। ਸੋ ਮੈਂ ਕਾਮਨਾ ਕਰਦਾ ਵੀ ਉਹ ਵੀ ਆਪਣੀ ਜ਼ਿੰਦਗੀ ਦੇ ਅੰਦਰ ਬੁਲੰਦੀਆਂ ਨੂੰ ਛੂਹਣ। ਸੋ ਸ਼ਿਵਰਾਤਰੀ ਪਰਬ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਮੈਂ ਉਮੀਦ ਕਰਦਾ, ਮੈਂ ਅਰਦਾਸ ਕਰਦਾ ਕਿ ਸ਼ਿਵਰਾਤਰੀ ਤੁਹਾਡੀ, ਸਾਡੀ ਸਭ ਦੀ ਜ਼ਿੰਦਗੀ ਦੇ ਅੰਦਰ ਕੋਈ ਚੰਗਾ ਲੈ ਕੇ ਆਵੇ ਤੇ ਬਾਬਾ ਭੋਲਾਨਾਥ ਜੀ ਦਾ ਹਮੇਸ਼ਾ ਜਿਹੜਾ ਆਸ਼ੀਰਵਾਦ ਬਣਿਆ ਰਹੇ। ਔਰ ਇਹ ਤਿਉਹਾਰ ਸਾਨੂੰ ਹਮੇਸ਼ਾ ਆਪਸੀ ਭਾਈਚਾਰਾ, ਮੁਹੱਬਤ ਤੇ ਸਨੇਹ ਦਾ ਜਿਹੜਾ ਪੈਗਾਮ ਦਿੰਦੇ ਆ। ਸੋ ਝਟਪਟ ਬਣੀ ਕਟਾਰੂਚੱਕ ਦਾ ਇਤਿਹਾਸਕ ਮੰਦਿਰ, ਜਿੱਥੇ ਕੁਦਰਤ ਨੇ ਸਾਨੂੰ 25 ਏਕੜ ਜੰਗਲ ਦਿੱਤਾ, ਉੱਥੇ ਬਾਬਾ ਝਟਪਟ ਨਾਥ ਜੀ ਦੀ ਇਸ ਧਰਤੀ ਦੇ ਉੱਤੇ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਿਹੜੇ ਆ, ਉਹ ਨਤਮਸਤਕ ਹੋਣ ਲਈ ਆਉਂਦੇ ਆ। ਸੋ ਉਹਨਾਂ ਨੂੰ ਵੀ ਜੀ ਆਇਆਂ। ਸੋ ਬਹੁਤ ਬਹੁਤ ਮੁਬਾਰਕਾਂ ਸਭ ਨੂੰ ਸ਼ਿਵਰਾਤਰੀ ਪਰਵ ਦੀਆਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਮਹਾਂ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ ਔਰ ਧੰਨਵਾਦ ਕਰਦੀ ਹਾਂ ਕਟਾਰੂਚੱਕ ਜੀ ਦਾ, ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਸ਼ਿਵਾਲਾ ਮੰਦਿਰ ਦੇ ਵਿੱਚ ਇਨਵਾਈਟ ਕੀਤਾ ਔਰ ਮੈਨੂੰ ਬਹੁਤ ਚੰਗਾ ਲੱਗਾ ਕਿ ਅੱਜ ਇਸ ਇਤਿਹਾਸਿਕ ਜਗ੍ਹਾ ਤੋਂ ਔਰ ਮੈਂ ਆਪਣਾ ਜਿਹੜਾ ਹੈ ਸਿਆਸੀ ਪਾਰੀ ਸ਼ੁਰੂ ਕਰਨ ਜਾ ਰਹੀ ਹਾਂ ਔਰ ਇੱਕ ਪੋਜ਼ਿਟਿਵ ਵਾਈਬ ਹੈ, ਪੋਜ਼ਿਟਿਵ ਫੀਲਿੰਗ ਹੈ ਔਰ ਮੈਂ ਚਾਹੁੰਦੀ ਹਾਂ ਜਿਵੇਂ ਇਹ ਤਿਉਹਾਰ ਖੁਸ਼ੀਆਂ ਲੈ ਕੇ ਆਉਂਦੇ ਹੈ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ, ਇਸੇ ਤਰੀਕੇ ਦੇ ਨਾਲ ਮੁਹੱਬਤ ਐਂਡ ਸਾਂਝ ਸਾਡੇ ਸਾਰਿਆਂ ਦੇ ਵਿੱਚ ਬਣੀ ਰਵੇ ਔਰ ਬਸ ਤੁਸੀਂ ਸਾਰੇ ਜਾਣੇ ਆਸ਼ੀਰਵਾਦ ਦਿਓ। ਬਾਕੀ ਮੈਂ ਬਾਬਾ ਭੋਲੇਨਾਥ ਜੀ ਦਾ ਔਰ ਸ਼ਿਵ ਜੀ ਦਾ ਮੈਂ ਆਸ਼ੀਰਵਾਦ ਲਿਆ ਹੈ, ਸੋ that ਕਿ ਮੈਂ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ, ਪੋਲਿਟਿਕਸ ਦੇ ਵਿੱਚ ਲੋਕਾਂ ਵਾਸਤੇ ਵਧੀਆ ਕੰਮ ਕਰ ਸਕਾਂ। ਸੋ ਫਿਰ ਇੱਕ ਤੋਂ ਵਾਰ ਫਿਰ ਤੋਂ ਕਹਿੰਦੀ ਹਾਂ, ਮਹਾਂ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ।
ਪੰਜਾਬ ਦੇ ਯੂਥ ਨੂੰ?
ਮੈਂ ਪੰਜਾਬ ਦੇ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਕੌਨਫੀਡੈਂਟ ਤੁਹਾਡੇ ਵਿੱਚ ਹੋਣਾ ਚਾਹੀਦਾ ਹੈ। ਜ਼ਿੰਦਗੀ ਦੇ ਵਿੱਚ ਜੋ ਚਾਹੋ ਤੁਸੀਂ ਉਹ ਪਾ ਸਕਦੇ ਹੋ। ਆਪਣੀ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਨਹੀਂ ਲੈ ਕੇ ਆਉਣੀ ਚਾਹੀਦੀ ਔਰ ਪੰਜਾਬ ਦੇ ਵਿੱਚ ਸਭ ਕੁਝ ਹੈ। ਪੰਜਾਬ ਦੇ ਵਿੱਚ ਰਹਿਣਾ ਚਾਹੀਦਾ ਹੈ, ਪੰਜਾਬ ਦੇ ਵਿੱਚ ਕੰਮ ਕਰਨਾ ਚਾਹੀਦਾ ਹੈ ਔਰ ਪੋਲਿਟਿਕਸ ਦੇ ਵਿੱਚ ਜ਼ਿਆਦਾ ਪਾਰਟਿਸਿਪੇਟ ਕਰਨਾ ਚਾਹੀਦਾ ਹੈ, ਸੋ that ਕਿ ਆਪਾਂ ਆਪਣੇ ਸਮਾਜ ਦੇ ਮੁੱਦਿਆਂ ਨੂੰ ਚੁੱਕੀਏ, ਸੁਸਾਇਟੀ ਦੇ ਵਿੱਚ ਸੁਧਾਰ ਲੈ ਕੇ ਆਈਏ।